ਆਮ ਆਦਮੀ ਪਾਰਟੀ ਜਿੰਦਾਬਾਦ। ਆਮ ਆਦਮੀ ਪਾਰਟੀ ਜਿੰਦਾਬਾਦ। ਭਗਵੰਤ ਸਿੰਘ ਮਾਨ ਜੀ ਜਿੰਦਾਬਾਦ। ਭਗਵੰਤ ਸਿੰਘ ਮਾਨ ਜੀ ਜਿੰਦਾਬਾਦ। ਪਾਰਟੀ ਜਿੰਦਾਬਾਦ। ਭਗਵੰਤ ਸਿੰਘ ਮਾਨ ਜੀ ਜਿੰਦਾਬਾਦ। ਭਗਵੰਤ ਸਿੰਘ ਮਾਨ ਜੀ ਜਿੰਦਾਬਾਦ। ਸੰਜੀਵ ਅਰੋੜਾ ਜੀ ਜਿੰਦਾਬਾਦ। ਭਗਵੰਤ ਸਿੰਘ ਮਾਨ ਜੀ ਜਿੰਦਾਬਾਦ। ਆਮ ਆਦਮੀ ਪਾਰਟੀ, ਭਗਵੰਤ ਸਿੰਘ ਮਾਨ ਜੀ ਜਿੰਦਾਬਾਦ। ਸਰਦਾਰ ਭਗਵੰਤ ਸਿੰਘ ਮਾਨ ਜੀ ਜਿੰਦਾਬਾਦ। ਭਗਵੰਤ ਸਿੰਘ ਮਾਨ ਜੀ
ਜਿੰਦਾਬਾਦ। ਆਮ ਆਦਮੀ ਪਾਰਟੀ ਜਿੰਦਾਬਾਦ। ਆਮ ਆਦਮੀ ਪਾਰਟੀ ਜਿੰਦਾਬਾਦ। ਕੇਜਰੀਵਾਲ ਜੀ, ਤੁਹਾਡੀ ਸੋਚ ਤੇ ਪਹਿਰਾ ਦਿਆਂਗੇ ਠੋਕ।
ਨੂੰ ਬਣਾਇਆ ਗਿਆ, ਗੱਲਬਾਤ ਕਰਾਂਗੇ। ਜਸਕਰਨ ਜੀ, ਅੱਜ ਵੱਡੀ ਜਿੱਤ ਹੋਈ ਹੈ ਆਮ ਆਦਮੀ ਪਾਰਟੀ ਦੀ ਲੁਧਿਆਣੇ ਦੇ ਵਿੱਚ। ਬਹੁਤ ਮਿਹਨਤ ਕੀਤੀ, ਤੁਸੀਂ ਵੀ ਕੀਤੀ, ਵਰਕਰਾਂ ਨੇ ਵੀ ਕੀਤੀ। ਕਿਵੇਂ ਦੇਖ ਰਹੇ ਹੋ ਇਸ ਨੂੰ?
ਅੱਜ ਸਮੂਹ ਆਮ ਆਦਮੀ ਪਾਰਟੀ ਦੇ ਪਰਿਵਾਰ ਨੂੰ ਬਹੁਤ ਬਹੁਤ ਵਧਾਈਆਂ। ਬਹੁਤ ਖੁਸ਼ੀ ਦਾ ਦਿਨ ਸਾਡੇ ਲਈ। ਸਾਡੀ ਲੀਡਰਸ਼ਿਪ ਸ਼੍ਰੀ ਅਰਵਿੰਦ ਕੇਜਰੀਵਾਲ ਜੀ, ਸ਼੍ਰੀ ਭਗਵੰਤ ਮਾਨ ਜੀ, ਅਮਨ ਅਰੋੜਾ ਜੀ, ਮਨੀਸ਼ ਸਿਸੋਦੀਆ ਜੀ, ਸਾਰੀ ਲੀਡਰਸ਼ਿਪ ਨੂੰ ਬਹੁਤ ਬਹੁਤ ਵਧਾਈਆਂ। ਅੱਜ ਉਹਨਾਂ ਦੀ ਯੋਗ ਅਗਵਾਈ ਦੇ ਵਿੱਚ ਅੱਜ ਅਸੀਂ ਇਹ ਗੱਲ ਕਹਿਣ ਦੇ ਯੋਗ ਹੈਗੇ ਹਾਂ ਕਿ 2027 ਦੇ ਵਿੱਚ ਸਾਡੀ ਸਰਕਾਰ ਬਣੇਗੀ, ਕਿਉਂਕਿ ਲੁਧਿਆਣਾ ਪੱਛਮੀ ਚੋਣ ਸਿਰਫ ਇੱਕ ਮਹਿਜ ਉਪ ਚੁਣਾਵ ਨਹੀਂ ਸੀਗਾ, ਇਹ ਇੱਕ ਟੈਸਟ ਸੀਗਾ ਪੰਜਾਬ ਸਰਕਾਰ ਦੇ ਕੀਤੇ ਹੋਏ ਕੰਮਾਂ ਦਾ, ਸਾਡੇ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਦੀ ਕਾਰਜਸ਼ੈਲੀ ਦਾ ਔਰ ਸਾਡੀ ਸੋਚ ਦਾ, ਕਿ ਲੋਕਾਂ ਨੇ ਅੱਜ ਬੜੀ ਖੁਸ਼ੀ ਦੀ ਗੱਲ ਹੈ ਕਿ ਸਾਡੀ ਸੋਚ ਤੇ ਮੋਹਰ ਲਾਈ ਹੈ, ਭਗਵੰਤ ਸਿੰਘ ਮਾਨ ਜੀ ਦੀ ਸੋਚ ਤੇ ਮੋਹਰ ਲਾਈ ਹੈ, ਸ੍ਰੀ ਅਰਵਿੰਦ ਕੇਜਰੀਵਾਲ ਦੀ ਰੋਸ਼ਨ ਖਿਆਲੀ ਦੇ ਉੱਤੇ ਮੋਹਰ ਲਾਈ ਹੈ ਔਰ ਅਸੀਂ ਬਹੁਤ ਖੁਸ਼ ਹਾਂ ਅੱਜ। ਸਾਰੀ ਆਮ ਆਦਮੀ ਪਾਰਟੀ ਨੂੰ ਬਹੁਤ ਬਹੁਤ ਵਧਾਈਆਂ।
ਜਸਕਰਨ ਜੀ, ਕਿਵੇਂ ਸੈਲੀਬ੍ਰੇਟ ਕਰ ਰਹੇ ਹੋ? ਅੱਜ ਇੱਕ ਵੱਡਾ ਇਵੈਂਟ ਹੈ ਤੁਹਾਡੇ ਵਾਸਤੇ, ਤੁਹਾਡੀ ਪਾਰਟੀ ਵਾਸਤੇ। ਅੰਮ੍ਰਿਤਸਰ ਦੇ ਵਿੱਚ ਕਿਵੇਂ ਤੁਸੀਂ ਸੈਲੀਬ੍ਰੇਟ ਕਰ ਰਹੇ ਹੋ ਜੀ?
ਸਾਡੇ ਸਾਰੇ ਵਲੰਟੀਅਰ ਸਾਥੀ, ਸਾਡੇ ਸਾਰੇ ਆਗੂ ਸਾਹਿਬਾਨ ਇਕੱਠੇ ਹੋ ਰਹੇ ਆ ਜੀ। ਦੇਖੋ ਤੁਸੀਂ, ਲਗਾਤਾਰ ਆਈ ਜਾ ਰਹੇ ਨੇ। ਬਹੁਤ ਖੁਸ਼ੀ ਦਾ ਮਾਹੌਲ ਹੈ। ਅਸੀਂ ਪੂਰੀ ਖੁਸ਼ੀ ਦੇ ਨਾਲ ਅੱਜ ਦਾ ਦਿਨ ਜਿਹੜਾ ਉਹ ਮਨਾਵਾਂਗੇ ਔਰ ਸੁਨੇਹਾ ਵੀ ਦਿਆਂਗੇ ਸਾਡੇ ਪੰਜਾਬ ਨੂੰ ਕਿ ਜੋ ਅਸੀਂ ਅਹਿਦ ਕੀਤਾ ਸੀਗਾ ਪੰਜਾਬ ਦੇ ਵਿੱਚ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਲਈ, ਉਸ ਲਈ ਅਸੀਂ ਜਿੰਨੇ ਵੀ ਅੱਜ ਤੱਕ ਟੈਸਟ ਹੋਏ ਉਹਨਾਂ 'ਚ ਪਾਸ ਹੁੰਦੇ ਆਏ ਹਾਂ। ਬਹੁਤ ਬਹੁਤ ਧੰਨਵਾਦ ਪੰਜਾਬ ਦਾ ਔਰ ਜਿਹੜੀ ਜ਼ਿੰਮੇਵਾਰੀ ਸਾਡੇ ਸਿਰ ਅੱਜ ਫੇਰ ਨਵੀਂ ਤੁਸੀਂ ਪਾਈ ਹੋਈ ਹੈ, ਅਸੀਂ ਫੇਰ ਸਾਨੂੰ ਨਿਸ਼ਚਾ ਸਾਡਾ ਜਿਹੜਾ ਵਾ ਹੋਰ ਬੁਲੰਦ ਹੋਇਆ ਕਿ ਅਸੀਂ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਲਈ ਕੋਈ ਕਸਰ ਛੱਡਾਂਗੇ ਨਹੀਂ।
ਜਸਕਰਨ ਜੀ, ਇੱਕ ਆਖਰੀ ਸਵਾਲ ਹੈ ਕਿ ਇੱਕ ਤੁਹਾਡੇ ਵੱਲੋਂ ਵੀ ਨਾਅਰਾ ਦਿੱਤਾ ਗਿਆ ਤੁਹਾਡੀ ਪਾਰਟੀ ਵੱਲੋਂ ਕਿ ਹੰਕਾਰ ਦੇ ਖਿਲਾਫ ਲੜਾਈ ਸੀਗੀ। ਤੁਹਾਨੂੰ ਲੱਗਦਾ ਹੈ ਕਿ ਹੰਕਾਰ ਬਹੁਤ ਜ਼ਿਆਦਾ ਸੀਗਾ, ਇਹ ਹੰਕਾਰ ਦੇ ਖਿਲਾਫ ਲੜਾਈ ਸੀਗੀ?
ਦੇਖੋ, ਜਿਹੜੀ ਲੁਧਿਆਣੇ ਦੇ ਵਿੱਚ ਜਿਹੜੇ ਕੈਂਡੀਡੇਟ ਸੀਗੇ ਨਾ, ਪਤਾ ਨਹੀਂ ਇਤਫਾਕ ਸੀਗਾ ਕੀ ਸੀਗਾ, ਸਾਡੇ ਕੈਂਡੀਡੇਟ ਸੰਜੀਵ ਅਰੋੜਾ ਜੀ ਬੇਹੱਦ ਸ਼ਰੀਫ, ਬੇਹੱਦ ਇਮਾਨਦਾਰ, ਬਹੁਤ ਹੀ ਜਿਹੜੇ ਆ ਕਰਮਯੋਗੀ ਕਿਸਮ ਦੇ ਜਿਹੜੀ ਉਹਨਾਂ ਦੀ ਛਵੀ ਸੀਗੀ। ਦੂਸਰੇ ਪਾਸੇ ਜਿਹੜੀ ਕਾਂਗਰਸ ਦੇ ਜਿਨ੍ਹਾਂ ਨਾਲ ਸਾਡਾ ਮੁੱਖ ਮੁਕਾਬਲਾ ਸੀਗਾ, ਉਹਨਾਂ ਦੀ ਬੜੀ ਧਾਕੜ ਜਿਹੇ ਕਿਸਮ ਦੇ ਲੀਡਰ ਦੀ, ਬਦਮਾਸ਼ ਲੀਡਰ ਦੀ, ਕਰਪਟ ਲੀਡਰ ਵਜੋਂ ਇਮੇਜ ਬਣੀ ਹੋਈ ਸੀਗੀ। ਖੁਸ਼ੀ ਹੈ ਕਿ ਪੰਜਾਬ ਦੇ ਲੋਕਾਂ ਨੇ ਹਰ ਵਾਰ ਦੀ ਤਰ੍ਹਾਂ ਸ਼ਰੀਫ ਸਿਆਸਤ, ਇਮਾਨਦਾਰ ਸਿਆਸਤ ਨੂੰ ਪਹਿਲ ਦਿੱਤੀ ਹੈ।
Thank you.